ਸਾਡੇ ਬੁੜ੍ਹਾ ਸੁੱਚਾ ਹੁਣ ਮਰਿਆ, ਮੈਂ ਤਾਂ ਹੁਣ ਤੱਕ ਦੇਖਿਆ। ਅੱਛਾ ਜੀ। ਉਹ ਜਵਾਨੀ ਵੇਲੇ ਮਰ ਗਿਆ। ਯਾਨੀ ਮੇਰਾ ਦੇਖਿਆ ਵਿਆ ਜੇ, ਉਹ ਮੇਰੇ ਪਿਓ ਹੋਣਾਂ ਦਾ ਹਾਣੀ, ਉਹ ਦੱਸਦੇ ਹੁੰਦੇ ਸੀ, ਸਾਰੇ ਪਿੰਡ 'ਚ ਪਤਾ। ਜਦੋਂ ਉਹ ਮਰ ਗਿਆ ਤੇ ਉਹਨੂੰ ਤਾਂ ਪੁੱਤਾਂ ਨੇ ਨੁਹਾ ਕੇ ਤੇ ਉਦੋਂ ਸੀੜ੍ਹੀਆਂ ਨਹੀਂ ਸੀ ਹੁੰਦੀਆਂ, ਉਦੋਂ ਮੰਜਿਆਂ ਤੇ ਹੀ ਲਿਜਾਂਦੇ ਸੀ। ਸਾਡੀ ਸੁਰਤ 'ਚ ਆ, ਸੀੜ੍ਹੀਆਂ ਤਾਂ ਹੁਣ ਬਣੀਆਂ। ਅੱਛਾ। ਮੰਜੇ ਤੇ ਪਾ ਤਾ ਤੇ ਚੱਕਣਿਆ ਸੀ, ਤਿਆਰੀ ਸੀ ਚੱਕਣ ਦੀ ਸਿਵਿਆਂ ਨੂੰ। ਉਹਦੀ ਲੱਤ ਐਂ ਵੱਜੀ, ਐਂ ਉਹ ਲੱਤ ਵੱਜੀ, ਉਹਨਾਂ ਨੇ ਬੁੜ੍ਹੀਆਂ ਆਸੇ ਪਾਸੇ ਕਰਤੀਆਂ, ਖੱਟ ਖੰਡਾ ਤਾ ਵੀ ਲੱਤ ਵੱਜਦੀ ਆ। ਤੇ ਥੋੜ੍ਹੇ ਚਿਰ ਬਾਅਦ ਉੱਠ ਕੇ ਬਹਿ ਗਿਆ ਮੱਥੇ ਜਿਹੇ ਤੇ ਹੱਥ ਧਰ ਕੇ। ਤੇ ਕੀ ਹੋ ਗਿਆ? ਉਹ ਆਂਹਦਾ ਮੈਨੂੰ ਪਤਾ ਖੁਸ਼ੀ ਬੁੜ੍ਹੀਆਂ ਨੂੰ ਲੱਗ, ਮੈਨੂੰ ਪਤਾ, ਕੋਈ ਗੱਲ ਨਹੀਂ। ਤੇ ਇਉਂ ਕਰੋ, ਆਂਹਦਾ ਲੁਹਾਰੇ ਜਾ ਕੇ ਦੇਖ ਕੇ ਆਓ, ਲੁਹਾਰੇ ਦਾ ਸੁੱਚਾ ਮਜ਼੍ਹਬੀ ਸਿੱਖਾਂ ਦਾ ਮਰ ਗਿਆ। ਉਹ ਆਂਹਦੇ ਗੱਲ ਕੀ? ਉਹ ਆਂਹਦਾ ਜਦੋਂ ਮੈਨੂੰ ਲੈ ਕੇ ਗਏ ਨਾ ਇੱਥੋਂ ਜਮਦੂਤ, ਆਂਹਦਾ ਐਡੀਆਂ ਐਡੀਆਂ ਸੂਲਾਂ ਤੇ ਮੇਰੇ ਨੰਗੇ, ਇਹ ਸੱਚੀਆਂ ਗੱਲਾਂ, ਨੰਗੇ ਪੈਰ ਤੇ ਐਂ ਆਂਹਦਾ ਖਿੱਚੀ ਜਾਣ ਉੱਤੋਂ ਦੀ। ਆਂਹਦਾ ਮੈਂ ਆਖਿਆ ਮੇਰੇ ਕੰਡੇ ਵੱਜਦੇ ਆ। ਆਂਹਦੇ ਕਿਤੇ ਜੁੱਤੀ ਪੁੰਨ ਕਰੀ ਸੀ? ਫੇਰ ਆਂਹਦਾ ਜਦੋਂ ਗਾਹਾਂ ਲੈ ਕੇ ਗਏ, ਧਰਮਰਾਜ ਕੋਲੇ ਪਿਆ ਐਡਾ, ਉਹਨੇ ਐਂ ਦੇਖਿਆ, ਦੇਖਿਆ, ਓਏ, ਇਹਦਾ ਕੁੱਸੇ ਵਾਲਾ ਸੁੱਚਾ ਲਿਆਂਦਾ। ਉਹ ਲੁਹਾਰੇ ਆ ਸੁੱਚਾ ਭਾਈ, ਉਹਨੂੰ ਲਿਆਓ ਮਜ਼੍ਹਬੀ ਸਿੱਖਾਂ ਦਾ। ਜਦੋਂ ਲੁਹਾਰੇ ਗਏ ਤਾਂ ਪਤਾ ਲੈਣ, ਇਹ ਤਾਂ ਠੀਕ ਹੋ ਗਿਆ। ਉਹ ਐਂ ਖੜ੍ਹਾ ਸੀ, ਬਾਗੀ ਸੀ ਉਹ, ਐਂ ਬੱਗ ਬੁਹਾਇਆ ਵੇਲੇ ਚਾਹ ਧਰੀ ਵੀ, ਗਾਂ ਕਿਤੇ ਐਂ ਹਿੱਲੀ ਮਾੜੀ ਜਿਹੀ, ਗਾਂ ਨੂੰ ਕਹਿੰਦਾ ਹੇ ਹੇ, ਐਂ ਕਰਿਆ, ਉੱਥੇ ਡਿੱਗ ਕੇ ਪ੍ਰਾਣ ਨਿਕਲ ਗਏ। ਤੇ ਉਹ ਬੁੜ੍ਹੇ ਨੇ ਕੀ ਕੀਤਾ ਸਾਡੇ ਦੇਖਣ 'ਚ, ਜਿੱਥੋਂ ਜੇਠ ਚੜ੍ਹਨਾ, ਜੁੱਤੀ ਨਵੀਂ ਤਾਜ਼ੀ ਸਮਾ ਕੇ ਨਵੀਂ ਪੁੰਨ ਕਰਦਾ ਰਿਹਾ। ਹੁਣ ਮਰਿਆ, ਨਵੀਂ ਜੁੱਤੀ ਪੁੰਨ ਕਰਦਾ ਨਹੀਂ। ਆ ਵੀ ਤੇਰੇ ਪੈਣਾ ਕਾਲ। ਜਦੋਂ ਕਾਲ ਦੱਸਿਆ ਤੇ ਉਹਨੇ ਭਾਈ 15 ਦਿਨ ਪਹਿਲਾਂ ਸਰੀਰ ਛੱਡਤਾ। ਅੱਛਾ ਜੀ। ਬਿਕਰਮਾਜੀਤ ਨੇ, ਕਰਨ ਨੇ। ਜਦੋਂ ਕਰਨ ਨੇ ਸਰੀਰ ਛੱਡਤਾ ਤੇ ਆਏ ਦੂਤ ਲੈ ਕੇ ਗਏ, ਤਾਂਗੇ ਤੇ ਲੈ ਕੇ ਗਏ, ਵਧੀਆ ਜਾ ਕੇ ਤੇ ਸਿਉਨੇ ਦਾ ਮਹਿਲ ਮਿਲ ਗਿਆ। ਸਿਉਨੇ ਮਹਿਲਾਂ ਛੱਡਤਾ, ਸਿਉਨੇ ਦਾ ਪਲੰਗ। ਅੱਛਾ ਜੀ। ਸਿਉਨੇ ਦਾ ਬਿਸਤਰਾ। ਜਦੋਂ ਪਿਆਸ ਲੱਗੀ ਪਾਣੀ ਨੂੰ ਤੇ ਸੋਨੇ ਰੰਗਾ ਪਾਣੀ। ਅੱਛਾ ਜੀ। ਸੋਨੇ ਰੰਗੀ ਸਬਜ਼ੀ, ਰੋਟੀਆਂ, ਸਭ ਕੁਝ ਸੋਨੇ ਦਾ ਹੀ। ਧਰਮਰਾਜ ਮੂਹਰੇ ਜਾ ਕੇ ਪਿੱਟਿਆ। ਆਂਹਦਾ ਜੀ, ਮੈਂ ਤਾਂ ਇੰਨਾ ਸੋਨਾ ਪੁੰਨ ਕਰਦਾ ਰਿਹਾ ਵੀ ਮੈਨੂੰ ਇਹ ਰੋਟੀ ਟੁੱਕ ਮਿਲਦਾ ਹੀ ਨਹੀਂ। ਇਹ ਕਿੱਧਰ ਨੂੰ ਗਈ ਗੱਲ? ਉਹ ਆਂਹਦਾ ਭਾਈ ਤੂੰ ਸੋਨਾ ਹੀ ਪੁੰਨ ਕੀਤਾ, ਤੈਨੂੰ ਸੋਨਾ ਹੀ ਮਿਲੂਗਾ। ਤੂੰ ਕਿਤੇ ਲੀੜਾ ਪੁੰਨ ਕੀਤਾ?
ਕਿਤੇ ਲੀੜਾ ਨਹੀਂ, ਨਾ ਕਿਤੇ ਤੈਂ ਕਿਸੇ ਨੂੰ ਦਾਨ ਰੋਟੀ ਟੁੱਕ ਕੀਤਾ, ਕੁਛ ਨਹੀਂ ਦਾਨ ਕੀਤਾ, ਤੈਨੂੰ ਇਹੀ ਮਿਲੂਗਾ। ਉਹ ਆਂਹਦਾ ਫੇਰ ਹੁਣ? ਉਹ ਆਂਹਦਾ ਬਈ ਤੇਰੇ ਦਿਨ ਅਜੇ 15 ਰਹਿੰਦੇ ਆ ਜੀਵਤ ਦੇ, ਤੂੰ 15 ਦਿਨ ਪਹਿਲਾਂ ਸਰੀਰ ਛੱਡਿਆ ਆ, ਵੀ ਤੈਨੂੰ ਮੈਂ 15 ਦਿਨ ਛੁੱਟੀ ਦਿੰਨਾ। 15 ਦਿਨਾਂ ਦੇ ਵਿੱਚ ਜਾ ਕੇ ਤੂੰ ਆਪਦਾ ਸਾਰਾ ਕੰਮ ਕਰ ਆ, ਫੇਰ ਤੈਨੂੰ ਸਭ ਕੁਛ ਮਿਲੂਗਾ। ਫੇਰ ਉਹ ਭਾਈ ਜਦੋਂ ਜਮਦੂਤ ਛੱਡ ਕੇ ਗਏ ਵੀ ਛੇਤੀ ਛੱਡ ਆਇਓ। ਮੌਤ ਹੋਈ ਸੀ ਰਾਤ ਨੂੰ, ਬਾਡੀ ਅਜੇ ਪਈ ਸੀ ਉਵੇਂ, ਸ਼ਸ਼ਕਾਰੀ ਨਹੀਂ ਸੀ। ਫੇਰ ਉਹ ਮੋੜਤਾ, ਮੋੜਿਆ ਵਾ ਜਿਉਂਦਾ ਹੋ ਗਿਆ। ਜਿਉਂਦਾ ਹੋ ਕੇ ਉਹਨੇ ਪਹਿਲਾਂ ਸਰੋਵਰ ਬਣਾਏ 15 ਦਿਨਾਂ 'ਚ, ਬਹੁਤ ਖੂਹ ਲੁਆਏ, ਅੰਨ ਦਾਣਾ ਬੇਹਿਸਾਬਾ ਉਹਨੇ ਪੁੰਨ ਕੀਤਾ, ਲੀੜਾ ਕੱਪੜ ਬੇਹਿਸਾਬਾ ਪੁੰਨ ਕੀਤਾ। ਫੇਰ ਜਦੋਂ 15 ਦਿਨਾਂ 'ਚ ਕਰਕੇ ਦਾ ਇੰਨਾ ਕੰਮ ਸਰੀਰ ਛੱਡ ਕੇ ਗਿਆ, ਫੇਰ ਉਹਨੂੰ ਸਭ ਕੁਛ ਮਿਲਿਆ ਉੱਥੋਂ। ਜਿਹੜਾ ਪੁੰਨ ਕਰਨਾ ਨਾ ਆਪਾਂ, ਹੁਣ ਸਿਆਣੇ ਵੀ ਕਹਿੰਦੇ ਆ ਵੀ ਜੇ ਕੋਈ ਮੰਗਤਾ ਆਉਂਦਾ, ਉਹਨੂੰ ਲੀੜਾ ਦੇ ਦਿਓ, ਢੇਡ ਪਾ ਲੂ, ਉਹਨੂੰ ਰੋਟੀ ਟੁੱਕ ਖਵਾ ਦਿਓ। ਚੱਲ ਠੀਕ ਆ, ਪੈਸੇ ਵੀ ਦੇਣੇ ਪੈਂਦੇ ਆ, ਕੋਈ ਮਾੜੀ ਮੋਟੀ ਲੋੜ ਹੁੰਦੀ ਆ, ਯਾਨੀ ਹੋਰ ਚੀਜ਼ ਦਾ ਪੁੰਨ ਨਹੀਂ ਲੱਗਦਾ, ਲੀੜੇ ਦਾ ਤੇ ਜਿਹੜਾ ਅੰਨ ਪਾਣੀ ਦੇਣਾ, ਇਹਦਾ ਵੱਡਾ ਪੁੰਨ ਆ। ਹੁਣ ਤੈਨੂੰ ਨਾਲ ਲੱਗਦੀ ਸਾਡੇ ਪਿੰਡ ਦੀ ਸੁਣਾ ਦੇਣਾ।